ਨਹੀਂ ਬੜੇ ਤੇ ਅਸੀਂ ਇਲੈਕਸ਼ਨਾਂ ਨਾਲ ਲੜਨ ਦਾ ਫੈਸਲਾ ਕਰਤਾ ਹੁਣ ਹਾਈ ਕੋਰਟ ਦਾ ਫਿਰ ਹਦੇਸ਼ ਆ ਗਿਆ ਤੁਹਾਡੇ ਸਾਹਮਣੇ ਕਿ 2 ਹਫਤੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ 2 ਹਫਤੇ ਦੇ ਅੰਦਰ ਅੰਦਰ ਜਿਹੜੀਆਂ ਸਾਰੀਆਂ ਕਮੇਟੀਆਂ ਦੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਉਹ ਕਰਵਾਈਆਂ ਜਾਣੀਆਂ ਇਸ ਕਰਕੇ ਉਹ ਵੀ ਹੁਣ ਕਿਸੇ ਵੇਲੇ ਵੀ ਇਲੈਕਸ਼ਨਾਂ ਅਨਾਉਂਸ ਹੋ ਸਕਦੀਆਂ ਆ ਕਿਸਾਨੀ ਦਾ ਕਿੰਨਾ ਵੱਡਾ ਸੰਕਟ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਆ ਕਿ ਪਹਿਲੀ ਵਾਰੀ ਆ ਕਿ ਕਿਸਾਨੀ ਇਸ ਹੱਦ ਤੱਕ ਜਿਹੜੀ ਆ ਉਹ ਰੁਲ ਗਈ ਆ ਇਸੇ ਤਰ੍ਹਾਂ ਹੋਰ ਸਾਡੇ ਖੇਤਰੀ ਮੁੱਦੇ ਨੇ ਯੂਨੀਵਰਸਿਟੀ ਦਾ ਮੁੱਦਾ ਕਿੰਨਾ ਵੱਡਾ ਸੀ ਜਿੱਥੇ ਜਿਹੜੀ ਪੰਜਾਬ ਯੂਨੀਵਰਸਿਟੀ ਖੋਹ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਔਰ ਹੁਣ ਵੱਡੀ ਸਾਜ਼ਿਸ਼ ਤੈਅ ਹੋ ਗਈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਵਕਰੀ ਵਿਧਾਨ ਸਭਾ ਦੇਣ ਵਾਸਤੇ ਉਹਦਾ ਵੀ ਰਾਹ ਫਿਰ ਦੁਬਾਰਾ ਖੋਦਰਾ ਕੀਤਾ ਜਾ ਰਿਹਾ ਉਹ ਮੈਂ ਸਮਝਦਾ ਸਭ ਤੋਂ ਵੱਡੀ ਚੁਣੌਤੀ ਹੋਊਗੀ ਸਾਰੇ ਪੰਜਾਬੀਆਂ ਵਾਸਤੇ ਕਿ ਜਿਸ ਤਰੀਕੇ ਸਾਜ਼ਿਸ਼ ਤਹਿਤ ਚੰਡੀਗੜ੍ਹ ਜਿਹੜੀ ਰਾਜਧਾਨੀ ਪੰਜਾਬ ਦੀ ਅੱਜ ਤੋਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ ਜਿਸ ਤਿੱਕੇ ਦੁਬਾਰਾ ਦਾ ਕੰਮ ਹੈ ਹਰਿਆਣੇ ਦਾ ਟਰਾਜ ਜਾ ਰਿਹਾ ਜੇ ਉਹ ਸਾਜ਼ਿਸ਼ ਕਾਮਯਾਬ ਹੋ ਗਈ ਤੇ ਫਿਰ ਤਾਂ ਸਭ ਇਹਨਾਂ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਉਚਲੇਗੀ ਜੀ ਮੰਨਦਾ ਵਾ ਸਿੰਘ ਸਾਹਿਬ ਮਲੇ ਜੀ ਸਿੰਘ ਜੀ ਮਲੇ ਜੰਦਾ ਸਿੰਘ ਮਲੇ ਜੀ ਸਾਹਿਬ ਜੀ ਸਿੰਘ ਸਾਹਿਬ ਨਹੀਂ ਮਿਲੇ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਸਕੱਤਰੇਤ ਦੇ ਵਿੱਚ ਜਿਹੜੇ ਉਹਨਾਂ ਦੇ ਵਿਭਾਗ ਦੇ ਜਿਹੜੇ ਉਹਨਾਂ ਦੇ ਸਟਾਫ ਦੇ ਜਿਹੜਾ ਅਧਿਕਾਰੀ ਬੈਠੇ ਆ ਉਹਨਾਂ ਨੂੰ ਨਮਰਤਾ ਨਾਲ ਬੇਨਤੀ ਆ ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਜਾਤੀ ਤੌਰ ਤੇ ਨਮਰਤਾ ਦੇ ਨਾਲ ਹਲੀਮੀ ਦੇ ਨਾਲ ਸਮਰਥਨ ਭਾਵਨਾ ਦੇ ਨਾਲ ਆ ਪਾ ਕੇ ਅਸੀਂ ਦੇਣੀ ਸੀ ਇਸ ਕਰਕੇ ਦੇ ਦਿੱਤੀ ਕੋਈ ਗੱਲ ਨਹੀਂ ਸਿੰਘ ਸਾਹਿਬ ਦਾ ਜਿਹੜਾ ਸਕੱਤਰ ਹੈ ਜਨਵਰੀ ਚੋਣਾ ਦਾ ਵਾਲਾ ਕੀਤਾ ਗਿਆ ਚੀਮਾ ਸਾਹਿਬ ਚੋਣਾ ਦਾ ਵਾਲਾ ਕੀਤਾ ਗਿਆ ਵਿੱਚ ਕਿਹਾ ਜੀ ਅਕਾਲੀਾਂ ਦੇ ਜਿੰਦਾ ਰਹਿਣਾ ਜ਼ਰੂਰੀ ਹੈ ਕਪਤਨ ਮਨਦੀਪ ਸਿੰਘ ਵੀ ਕਹਿ ਚੁੱਕੇ ਨੇ ਚਲੋ ਇਹ ਤਾਂ ਸahari ਦੁਨੀਆ ਹੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼ਰੋਮਣੀ ਅਕਾਲੀ ਦਲ ਪੰਜਾਬ ਦੀ ਕਿਤਰੀ ਪਾਰਟੀ ਆ ਔਰ ਪੰਜਾਬ ਵਾਸਤੇ ਪੰਜਾਬੀ ਵਾਸਤੇ ਪੰਜਾਬੀਤ ਵਾਸਤੇ ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਕੋਈ ਜਨਾ ਮਰਜ਼ੀ ਜੋਰ ਲਾ ਲਵੇ ਉਹਨੂੰ ਚੁੱਠਲਾਇਆ ਨਹੀਂ ਗਿਆ ਚੰਗੀ ਗੱਲ ਅੱਜ ਸਾਰੇ ਯਾਦ ਕਰਨ ਲੱਗ ਗਏ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਮਰਤਾ ਇਤਿਹਾਸ ਆ ਇਸ ਕਰਕੇ ਅਸੀਂ ਜਿਹੜੀ ਆ ਤਾਂ ਹੀ ਬੇਨਤੀ ਕੀਤੀ ਆ ਸਿੰਘ ਸਾਹਿਬ ਨੂੰ ਕਿ ਹੁਣ ਟਾਈਮ ਹੋਨੇ ਤਾਂ ਵਧਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਕਾਲ ਕਰਕੇ ਤੇ ਜਿਹੜਾ ਉਹ ਜਿਹੜੀ ਜੋ ਹੁਕਮ ਕਰਨਾ ਉਹ ਸਮਝਦੇ ਇਹ ਨਹੀਂ ਦੇਣਾ ਹੋਰੀ ਨਾਲ ਇਸ ਵਾਰ ਭਾਗ ਨਹੀਂ ਲਿਆ ਜੀ ਨਾਲ ਕੋ ਨਾਲ ਹੋ ਗਿਆ ਸਾਫੀ ਰੇਲ ਨਵੀਆਂ ਬੰਦ ਤੇ ਨਾਲ ਫੈਸਲਾ ਲੈਣ ਲਈ ਇਹ ਤਾਂ ਤੁਸੀਂ ਸਾਰੇ ਦੇਖੋ ਸੀਨੀਅਰ ਜਰਨਲਿਸਟ ਹੋ ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵੱਕ ਬਣੋ ਕੋਈ ਨਹੀਂ ਹੁਣ ਉਹਦੇ ਇਹ ਤਾਂ ਆਮ ਜਨਤਾ ਵੀ ਪੰਜਾਬ ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ ਪਾਰਟੀ ਦੇ ਵਿੱਚ ਬੜੇ ਮਾਣ ਉਹਨਾਂ ਨੇ ਹਾਸਲ ਕੀਤੇ ਆ ਇਸ ਕਰਕੇ ਹੁਣ ਕਿਉਂ ਆ ਗਏ ਜਦੋਂ ਕਿ ਐਸੋੜੇ ਪਾਰਟੀ ਆਪੋਜੀਸ਼ਨ 'ਚ ਆ ਇਹ ਤਾਂ ਉਹਨਾਂ ਨੂੰ ਪੁੱਛੋ ਪਰ ਇਸ ਤਰ੍ਹਾਂ ਦੀਆਂ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ ਪਰ ਕਿਉਂਕਿ ਮਸਲਾ ਸ਼ੇਰੀ ਕਾਂਟਕ ਸੇ ਆਇਆ ਇਸ ਕਰਕੇ ਅਸੀਂ ਸਮਰਪਿਤ ਹੋ ਕੇ ਬਿਨਾ ਕਿਸੇ ਜਿਹੜੀ ਹੈ ਗਲਤੀ ਦੇ ਤਹਿਤ ਦੇ ਵਿੱਚ ਗਿਆ ਜੋ ਗੁਰਸਿੱਖ ਦਾ ਫਰਜ਼ ਬੰਦਾ ਹੈ ਕਿ ਬਿਨਾ ਕਿਸੇ ਦਲੀਲ ਦੇ ਬਿਨਾ ਕਿਸੇ ਤਰਕ ਦੇ ਇੱਕ ਜ਼ਿੰਮੇਵਾਰੀ ਆਪਣੀ ਝੋਲੀ ਚ ਪਾਈ ਹੈ ਇਸ ਕਰਕੇ ਅਸੀਂ ਆਪਣਾ ਪੰਜਾਬ ਨੂੰ ਅਕਾਲੀ ਦੀ ਲੋੜ ਗਈ ਜੀ ਅਕਾਲੀ ਦਲ ਨੂੰ ਲੋੜ ਹੈ ਜੀ ਅਕਾਲੀ ਦਲ ਤਾਂ ਬੱਚਾ ਬੱਚਾ ਪੰਜਾਬ ਦਾ ਕਹਿੰਦਾ ਕਿ ਅਕਾਲੀ ਦਲ ਦੀ ਲੋੜ ਹੈ ਤੁਸੀਂ ਆਪ ਕਹਿੰਦੇ ਹੋ ਸਾਡੇ ਵਿਰੋਧੀ ਵੀ ਕਹਿਣ ਕਰਦੇ ਇਸ ਕਰਕੇ ਮਿਹਰਬਾਨੀ ਦਰਸ਼ਕ ਥੈਂਕ ਯੂ ਸੋ ਮਚੀਵਾ ਸਾਹਿਬ ਅੱਜ ਇਹ ਗੱਲ ਕਰਨ ਦੇ ਪਾਏ ਨਹੀਂ ਡਾਕਟਰ ਦਲਜੀਤ ਸਿੰਘ ਚੀਮਾ ਚੀਮਾ ਸਾਹਿਬ ਚੀਮਾ ਸਾਹਿਬ ਪਤਾ ਦਿੱਤੀ ਹੈ ਕਿ ਜਿਹੜਾ ਪੰਥ ਸਿੰਘ ਸਾਹਿਬ ਨਾਲ ਦੀ ਮੀਟਿੰਗ ਦਾ ਫੈਸਲਾ ਸੀ 2.5 ਮਹੀਨੇ ਹੋ ਗਏ ਨੇ ਬਹੁਤ ਸਾਰੀਆਂ ਪੰਥਕ ਚੁਣੌਤੀਆਂ ਨੇ ਪੰਜਾਬ ਨੂੰ ਬਹੁਤ ਵੱਡੀਆਂ ਗੁਰਪੇਸ਼ ਚੁਣੌਤੀਆਂ ਨੇ ਜਿਹੜੇ ਸ਼ਰਮਣੀ ਅਕਾਲੀ ਦਲ ਦੇ ਆਪਣੀਆਂ ਬਹੁਤ ਵੱਡੀਆਂ ਮਜਬੂਰੀਆਂ ਨੇ ਜੀ ਇਸ ਕਰਕੇ ਅਸੀਂ ਚੋਦਰੀ ਲੈ ਕੇ ਆਏ ਆ ਅੱਜ ਕੋਈ ਸਪਸ਼ਟੀਕਰਨ ਨਹੀਂ ਸਪਸ਼ਟੀਕਰਨ ਤਾਂ ਉਦੋਂ ਹੀ ਜਦੋਂ ਸ਼ਿਕਾਇਤ ਆਈ ਸੀ ਨਾਲ ਦੀ ਨਾਲ ਦਿੱਤੀ ਰੂਪ ਚ ਦਿੱਤਾ ਸੀ ਹੁਣ ਚੋਦਰੀ ਸੀਪੀ 체ਤੀ ਜਿਹੜਾ ਜੋ ਹੁਕਮ ਰੌ ਰੀਤਾ ਦੇ ਮੁਤਾਬਕ ਪੰਥਕ ਗੁਰਮਰੀਅਤ ਦੇ ਮੁਤਾਬਕ ਲਗਾਇਆ ਜਾਣਾ ਉਹ ਲਗਾਇਆ ਜਾਵੇ ਤੇ ਤਾ ਜੋ ਅਸੀਂ ਆਪਣੀ ਜੋ ਵੀ ਹੁਕਮ ਹੋਵੇ ਉਹਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਜੁੜ ਕੇ ਆਪਣੀ ਸੇਵਾ ਪੂਰੀ ਕਰ ਸਕੀਏ ਜੀ ਮੈਂ ਅੱਖਾਂ 'ਮ ਸੀ ਬੜੇ ਭਾਵਕ ਨਜ਼ਰ ਆਏ ਇਹ ਕੁਦਰਤੀ ਗੱਲ ਹੈ ਬੜੇ ਵੱਡੀਆਂ ਚੁਣੌਤੀਆਂ ਸਾਹਮਣੇ ਨੇ ਬਹੁਤ ਲੰਮਾ ਸਮਾਂ ਹੋ ਗਿਆ ਉਹਨਾਂ ਨੇ ਰਾਜਸੀ ਸਰਗਰਮੀਆਂ ਤੋਂ ਸਮਾਜਿਕ ਸਰਗਰਮੀਆਂ ਤੋਂ ਨਿੱਜੀ ਜ਼ਿੰਦਗੀਆਂ ਤੋਂ ਆਪਣੇ ਆਪ ਨੂੰ ਅਲੱਗਾ ਕੀਤਾ ਹੋਇਆ ਤੇ ਕੁਦਰਤੀ ਗੱਲ ਹੈ ਜਿਸ ਵਿਅਕਤੀ ਦੇ ਉੱਤੇ ਇੰਡੀਆਂ ਵੱਡੀਆਂ ਜ਼ਿੰਮੇਵਾਰੀਆਂ ਹੋਣ ਔਰ ਇਹਦੇ ਵੱਡੇ ਚੁਣੌਤੀਆਂ ਪੰਥਰੇ ਸਾਹਮਣੇ ਪੰਜਾਬ ਦੇ ਸਾਹਮਣੇ ਹੁਣ ਤੇ ਉਹ ਜੇ ਬੇਵੱਸ ਬੈਠ ਕੇ ਉਹਨਾਂ ਨੂੰ ਜਿਹੜਾ ਦੇਖਣਾ ਪੈਂਦਾ ਇਸ ਹੁਕਮ ਦੇ ਸੰਕਾ ਤੇ ਕੁਦਰਤੀ ਗੱਲਾਂ ਆਖਾਂ ਨਾਮ ਹੁੰਦੀਆਂ ਨੇ ਬਲ ਭਰਦਾ ਪਰ ਤਾਂ ਹੀ ਫਿਰ ਵੀ ਉਹਨਾਂ ਦੀ ਸ਼ਬਦ ਹੈ ਇੱਕ ਸਬਰ ਹੈ ਭਰੋਸਾ ਗੁਰੂ ਦੇ ਤਖਤ ਤੇ ਤੇ ਇੱਕ ਸ਼ਧਾਵਨ ਸਿੱਖ ਦੇ ਤੌਰ ਤੇ ਅੱਜ ਉਹ ਫੇਰ ਇੱਥੇ ਪਹੁੰਚ ਗਏ ਤਾਂ ਸਜਾ ਲਗਾਉਣ ਤੋਂ ਪਹਿਲਾਂ ਸਿੰਘ ਸਾਹਿਬ ਨੂੰ ਅਚ ਜੱਥੇਬੰਦੀਆਂ ਦੀ ਵਿਦਵਾਨਾਂ ਦੀ ਮੀਟਿੰਗ ਸੱਦੀ ਗਈ ਹੈ ਉਹ ਪਹਿਲੇ ਘਰ ਰਿਹਾ ਹੈ ਚਲੋ ਇਹ ਜਿਹੜਾ ਹੈਗਾ ਉਹ ਕਾਰਜ ਖੇਤਰ ਸਿੰਘ ਸਬੰਧ ਆ ਕੋਈ ਜਿਸ ਦੀ ਵੀ رائے ਲੈਣੀ ਚਾਹਣ رائے ਲੈਣ ਜਿਸ ਨੂੰ ਬੁਲਾਉਣਾ ਚਾਹਵੇ ਬੁਲਾਉਣ ਉਹ ਉਹਨਾਂ ਦਾ ਖੇਤਰ ਉਹਦੇ ਤੇ ਮੇਰਾ ਸਾਨੂੰ ਕਿਸੇ ਗੱਲ ਦਾ ਉਹਦੇ ਤੇ ਕੋਈ ਇਤਰਾਜ਼ ਨਹੀਂ ਹੁੰਦਾ ਸਾਡਾ ਤੇ ਇਹ ਹੈ ਕਿ ਹੁਣ ਕਿਉਂਕਿ ਸਮਾਂ ਕਾਫੀ ਹੋ ਗਿਆ ਕਈ ਮਜਬੂਰੀਆਂ ਨੇ ਅਸੀਂ ਆਪਣੀ ਚੌਧਰੀ ਜਿਹੜੀ ਆ ਉਹ ਕੀਤੀ ਹੈ ਔਰ ਸਾਨੂੰ ਆਸ ਵੀ ਆ ਕਿ ਸਿੰਘ ਸਾਹਿਬ ਸਾਡੀ ਬੇਰੀ ਨੂੰ ਬੁਲਾਉਣ ਪਹਿਲੀ ਮੀਟਿੰਗ ਜਿਸ ਤਰ੍ਹਾਂ ਦੀ ਗੱਲ ਗੱਲਬਾਤ ਬਾਹਰ ਆਈ ਜੇ ਕੁਝ ਜੋ ਮੀਟਿੰਗ ਚ ਸ਼ਾਮਲ ਹੋਏ ਵਿਦਵਾਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਇਹ ਕਹਿਣਾ ਸੀ ਕਿ ਕਿਸੇ ਇੱਕ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੈ ਹੋਰ ਵੀ ਜੋ ਲੋਕ ਉਸ ਵੇਲੇ ਸਰਕਾਰ ਚ ਸ਼ਾਮਲ ਸਨ ਸਭ ਨੂੰ ਬਰਾਬਰ ਸਜ਼ਾ ਲੱਗਣੀ ਚਾਹੀਦੀ ਵੈਸੇ ਇਹ ਗੱਲ ਵਿਦਵਾਨਾਂ ਨੇ ਕਹੀ ਹੈ ਤੁਸੀਂ ਦੱਸ ਰਹੇ ਹੋ ਤਾਂ ਚੰਗੀ ਗੱਲ ਹੈ ਇਹ ਤਾਂ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਇਹ ਸਾਰੇ ਜਿਹੜੇ ਸ਼ਿਕਾਇਤ ਕਰਤਾ ਸਾਡੇ ਵੀਰ ਨੇ ਇਹ ਤਾਂ ਵੱਡੀਆਂ ਜ਼ਿੰਮੇਵਾਰੀਆਂ ਪਾਰਟੀ ਦੇ ਵਿੱਚ ਵੀ ਸੀ ਫੈਸਲੇ ਲੈਣ ਵਾਲੇ ਇਹ ਨਾਲ ਸੀ ਉਸ ਵੇਲੇ ਸਰਕਾਰ ਦੇ ਵਿੱਚ ਬਹੁਤ ਵੱਡੇ ਇਹਨਾਂ ਦੇ ਅਹੁਦੇ ਸੀ ਮੰਤਰੀ ਸਨ ਇਸ ਕਰਕੇ ਜੇ ਬੁੱਧੀਜੀਵਾਂ ਨੂੰ ਤਾਂ ਕੁਦਰਤੀ ਕਹਿਣੀ ਸੀ ਇਹ ਤਾਂ ਪੰਜਾਬ ਦਾ ਬੱਚਾ ਬੱਚਾ ਇਹ ਗੱਲ ਕਹਿੰਦਾ ਕਿ ਇਹ ਪਤਾ ਨਹੀਂ ਹੁਣ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਕੀ ਗੱਲ ਤੁਸੀਂ